ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਸਤਨਾਮ ਸ਼੍ਰੀ ਵਾਹਿਗੁਰੂ। ਕੋਈ ਪਿੰਡ ਕਿਸੇ ਕਾਰਨ ਕਰਕੇ ਮਸ਼ਹੂਰ ਆ, ਕੋਈ ਪਿੰਡ ਕਿਸੇ ਕਾਰਨ ਕਰਕੇ ਮਸ਼ਹੂਰ ਆ। ਅੱਜ ਜਿਸ ਮਹਾਨ ਧਰਤੀ ਤੇ ਆਪਾਂ ਇਸ ਸਮੇਂ ਹੈਗੇ ਆ, ਇਹ ਸਿੰਘਾਂ ਦੀ ਧਰਤੀ ਆ, ਸਿੰਘਾਂ ਦੀ ਸਲੌਦੀ, ਸਿੰਘਾਂ ਦਾ ਪਿੰਡ, ਸਿੰਘ ਸ਼ਹੀਦਾਂ ਦਾ ਸਥਾਨ, ਜਿੱਥੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਅਲੱਗ ਧਰਮ ਯੁੱਧ ਮੋਰਚਿਆਂ ਦੇ ਵਿੱਚ ਤੇ ਦੇਸ਼ ਦੇ ਵਿੱਚ ਹੋਰ ਲੱਗੇ ਵੱਡੇ ਛੋਟੇ ਮੋਰਚਿਆਂ ਦੇ ਵਿੱਚ ਇਸ ਪਿੰਡ ਤੋਂ ਅਨੇਕਾਂ ਸਿੰਘਾਂ ਨੇ ਹਿੱਸਾ ਲਿਆ। ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਇਸ ਪਿੰਡ ਦਾ ਨਾਮ ਦਰਜ ਹੋ ਗਿਆ।
ਅਸਥਾਨ ਮਹਾਨ ਅਮਰ ਸ਼ਹੀਦ ਬਾਬਾ ਸਿੱਧ ਜੀ ਮਾਨ। ਇਹ ਬੋਰਡ ਆਪਾਂ ਨੂੰ ਖੰਨੇ ਤੋਂ ਖਮਾਣੋ ਜਾਂਦੀ ਸੜਕ ਦੇ ਉੱਤੇ ਲੱਗਿਆ ਹੋਇਆ ਦਿਖਾਈ ਦਿੰਦਾ। ਇਸ ਦੇ ਬਿਲਕੁਲ ਹੀ ਸਾਹਮਣੇ ਸਥਿਤ ਆ ਉਹ ਮਹਾਨ ਸਥਾਨ, ਜਿੱਥੇ ਗਊ ਗਰੀਬ ਦੀ ਰੱਖਿਆ ਕਰਦੇ ਹੋਏ ਮਹਾਂਪੁਰਖਾਂ ਦੀ ਸ਼ਹੀਦੀ ਹੁੰਦੀ ਆ, ਬਾਬਾ ਸਿੱਧ ਜੀ ਮਾਨ ਜੀ ਦੀ। ਇਸ ਵੀਡੀਓ ਦੇ ਵਿੱਚ ਆਪਾਂ ਬਾਬਾ ਸਿੱਧ ਜੀ ਬਾਰੇ ਤੇ ਪਿੰਡ ਸਲੌਦੀ ਸਿੰਘਾਂ ਦੀ ਨੇ ਜੋ ਸਿੱਖ ਇਤਿਹਾਸ ਦੇ ਵਿੱਚ ਸਿੰਘਾਂ ਨੇ ਯੋਗਦਾਨ ਪਾਇਆ, ਉਹਦੇ ਬਾਰੇ ਜਾਣਕਾਰੀ ਸੱਜਣੋ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਆਓ ਇਸ ਜਗ੍ਹਾ ਦੀ ਪੂਰੀ ਵੀਡੀਓ ਦੇਖਦੇ ਹਾਂ ਤੇ ਕਿੱਥੇ ਜਗ੍ਹਾ ਸਥਿਤ ਆ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਵੀਡੀਓ ਦੇ ਅਗਲੇ ਭਾਗ 'ਚ ਸਾਂਝੀ ਕਰਦੇ ਹਾਂ।
ਜੇ ਮੈਂ ਲੋਕੇਸ਼ਨ ਦੀ ਗੱਲ ਕਰਾਂ, ਜਦੋਂ ਨਾ ਆਪਾਂ ਖੰਨੇ ਵਾਲੀ ਸਾਈਡ ਤੋਂ ਆਉਂਦੇ ਆ, ਇਹ ਸਾਹਮਣੇ ਵਾਲੇ ਪਾਸੇ ਸੂਆ ਦੇਖ ਰਹੇ ਹੋ ਤੁਸੀਂ ਜਿਹੜਾ ਖਮਾਣੋ ਨੂੰ ਜਾਂਦਾ, ਉਹਦੇ ਬਿਲਕੁਲ ਹੀ ਉੱਪਰ ਬਾਬਾ ਸਿੱਧ ਜੀ ਦੀ ਜਿਹੜੀ ਜਗ੍ਹਾ, ਉਹ ਸਥਾਨ ਆ ਬਣਿਆ ਹੋਇਆ। ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ, ਇਹ ਸਾਰਾ ਇੱਧਰਲੇ ਪਾਸੇ ਸਥਾਨ ਬਣਿਆ ਹੋਇਆ ਬਾਬਾ ਸਿੱਧ ਜੀ ਦਾ ਤੇ ਸੁੰਦਰ ਦਰਬਾਰ ਸਾਹਿਬ, ਉਹਨਾਂ ਦਾ ਸ਼ਹੀਦੀ ਸਥਾਨ, ਗੁਰੂ ਕਾ ਲੰਗਰ, ਬੜੀਆਂ ਸਾਰੀਆਂ ਇਮਾਰਤਾਂ ਇੱਥੇ ਬਣੀਆਂ ਹੋਈਆਂ ਨੇ। ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਪਿੰਡ ਸਲੌਦੀ, ਸਲੌਦੀ ਸਿੰਘਾਂ ਦੀ ਤੋਂ। ਸਿੰਘਾਂ ਦੀ ਸਲੌਦੀ ਇਸ ਕਰਕੇ ਕਿਉਂਕਿ ਇਸ ਪਿੰਡ ਤੋਂ ਅਨੇਕਾਂ ਅਜਿਹੇ ਸਿੰਘ ਸੂਰਮੇ ਹੋਏ ਨੇ ਜਿਨ੍ਹਾਂ ਨੇ ਅਨੇਕਾਂ ਯੁੱਧ ਮੋਰਚਿਆਂ ਦੇ ਵਿੱਚ, ਅਨੇਕਾਂ ਧਰਮ ਯੁੱਧ ਮੋਰਚਿਆਂ ਦੇ ਵਿੱਚ ਹਿੱਸਾ ਲਿਆ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਤੁਸੀਂ ਬਾਬਾ ਸਿੱਧ ਜੀ ਦਾ ਸਥਾਨ ਦੇਖ ਰਹੇ ਹੋ। ਮੇਰੇ ਪਿੱਛੇ ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ। ਇਹ ਉਹ ਸਥਾਨ ਆ ਜਿੱਥੇ ਬਾਬਾ ਸਿੱਧ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਆ, ਮਹਾਂਪੁਰਖਾਂ ਨੇ। ਇੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ। ਪਿੱਛੇ ਸੁੰਦਰ ਦਰਬਾਰ ਸਾਹਿਬ ਤੁਸੀਂ ਦੇਖ ਰਹੇ ਹੋ। ਇਸ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਸਲੌਦੀ ਸਿੰਘਾਂ ਦੀ ਬਾਰੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰਨ ਦੀ, ਕਿਉਂਕਿ ਇਸ ਪਿੰਡ ਤੋਂ ਅਨੇਕਾਂ ਹੀ ਸਿੰਘ ਸੂਰਮੇ ਯੋਧੇ ਹੋਏ ਨੇ ਜਿਨ੍ਹਾਂ ਨੇ ਦੇਸ਼ ਲਈ, ਧਰਮ ਲਈ ਆਪਣੀਆਂ ਕੁਰਬਾਨੀਆਂ ਹੱਸ-ਹੱਸ ਕੇ ਦਿੱਤੀਆਂ ਨੇ। ਅਨੇਕਾਂ ਹੀ ਪਿੰਡਾਂ ਦਾ ਜ਼ਿਕਰ ਆਪਾਂ ਰੋਜ਼ ਸੁਣਦੇ ਹਾਂ। ਕੋਈ ਪਿੰਡ ਕਿਸੇ ਕਾਰਨ ਕਰਕੇ ਮਸ਼ਹੂਰ ਆ, ਕੋਈ ਪਿੰਡ ਕਿਸੇ ਕਾਰਨ ਕਰਕੇ ਮਸ਼ਹੂਰ ਆ। ਅੱਜ ਜਿਸ ਮਹਾਨ ਧਰਤੀ ਤੇ ਆਪਾਂ ਇਸ ਸਮੇਂ ਹੈਗੇ ਆ, ਇਹ ਸਿੰਘਾਂ ਦੀ ਧਰਤੀ ਆ, ਸਿੰਘਾਂ ਦੀ ਸਲੌਦੀ, ਸਿੰਘਾਂ ਦਾ ਪਿੰਡ। ਅਲੱਗ-ਅਲੱਗ ਧਰਮ ਯੁੱਧ ਮੋਰਚਿਆਂ ਦੇ ਵਿੱਚ ਤੇ ਦੇਸ਼ ਦੇ ਵਿੱਚ ਹੋਰ ਲੱਗੇ ਵੱਡੇ ਛੋਟੇ ਮੋਰਚਿਆਂ ਦੇ ਵਿੱਚ ਇਸ ਪਿੰਡ ਤੋਂ ਅਨੇਕਾਂ ਸਿੰਘਾਂ ਨੇ ਹਿੱਸਾ ਲਿਆ।
ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਇਸ ਪਿੰਡ ਦਾ ਨਾਮ ਦਰਜ ਹੋ ਗਿਆ, ਕਿਉਂਕਿ ਅਨੇਕਾਂ ਸਿੰਘ ਸੂਰਮੇ ਇਸ ਪਿੰਡ 'ਚ ਪੈਦਾ ਹੋਏ। ਬਾਬਾ ਆਲੀ ਸਿੰਘ ਜੀ ਮਾਨ, ਬਾਬਾ ਮਾਲੀ ਸਿੰਘ ਜੀ ਮਾਨ, ਉਹਨਾਂ ਦਾ ਜ਼ਿਕਰ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਅੱਗੇ ਆਪਾਂ ਪਿੰਡ ਸਲੌਦੀ ਸਿੰਘਾਂ ਦੀ ਦੇਖਾਂਗੇ ਤੇ ਉਹਨਾਂ ਦੇ ਜੋ ਯਾਦਗਾਰ ਸਥਾਨ ਇੱਥੇ ਬਣੇ ਹੋਏ ਨੇ, ਉਹ ਦੇਖਾਂਗੇ। ਉਸ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਬਾਬਾ ਸਿੱਧ ਜੀ ਦਾ ਸਥਾਨ, ਜਿੱਥੇ ਉਹਨਾਂ ਦੀ ਸ਼ਹੀਦੀ ਹੋਈ ਆ। ਇਸ ਸਥਾਨ ਦੇ ਉੱਤੇ ਕਾਫੀ ਸਾਰੀਆਂ ਇਮਾਰਤਾਂ ਹੋਰ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਲੰਗਰ ਹਾਲ ਤੇ ਵਿਸ਼ੇਸ਼ ਤੌਰ ਤੇ ਇੱਥੇ ਮੈਂ ਤੁਹਾਨੂੰ ਦਿਖਾ ਦੇਵਾਂ, ਇੱਕ ਲੈਬੋਰਟਰੀ ਵੀ ਬਣੀ ਹੋਈ ਆ, ਜਿੱਥੇ ਸਾਰੀ ਜਿਹੜੇ ਬਾਡੀ ਚੈੱਕਅਪਸ ਨੇ ਉਹ ਕੀਤੇ ਜਾਂਦੇ ਨੇ। ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ। ਕਾਫੀ ਸੁੰਦਰ ਤੇ ਵੱਡੀ ਇਮਾਰਤ ਇੱਥੇ ਬਣੀ ਹੋਈ ਆ। ਪਿੱਛੇ ਇੱਕ ਗਰਾਊਂਡ ਵੀ ਆ, ਖੇਡ ਦਾ ਮੈਦਾਨ ਵੀ ਆ ਇਸ ਬਿਲਡਿੰਗ ਤੋਂ ਪਿਛਲੇ ਪਾਸੇ, ਤੇ ਇੱਕ ਸੁੰਦਰ ਸਰੋਵਰ ਤੇ ਇਹ ਸੋਹਣੇ ਦਰਖਤ ਇਸ ਜਗ੍ਹਾ ਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਾਉਂਦੇ ਨੇ। ਬਾਕੀ ਆਓ ਹੁਣ ਅੱਗੇ ਆਪਾਂ ਪਿੰਡ ਵੱਲ ਨੂੰ ਵੱਧਦੇ ਹਾਂ ਤੇ ਦੇਖਦੇ ਹਾਂ ਸਿੰਘਾਂ ਦੀ ਸਲੌਦੀ ਦੇ ਵਿੱਚ ਜਿਹੜੇ ਹੋਰ ਸਿੰਘਾਂ ਦੀ ਯਾਦਗਾਰ ਸਥਾਨ ਬਣੇ ਹੋਏ ਨੇ ਤੇ ਨਾਲੇ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਵੀ ਪਾਉਂਦੇ ਹਾਂ। ਜਿਵੇਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਆਪਾਂ ਇਸ ਪਿੰਡ ਦੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਮਹਾਨ, ਉਹਨਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਬਾਬਾ ਸਿੱਧ ਜੀ ਦੇ ਸਥਾਨ ਤੇ ਆ। ਉਹਨਾਂ ਦੀ ਸ਼ਹੀਦੀ ਇਸ ਸਥਾਨ ਤੇ ਹੁੰਦੀ ਆ। ਬਾਬਾ ਜੀ ਇਸ ਸਥਾਨ ਤੇ ਗਊਆਂ ਚਾਰਦੇ ਹੁੰਦੇ ਸੀ। ਰੱਬ ਦੇ ਬਹੁਤ ਭਗਤ ਸੀਗੇ, ਭਗਤੀ ਕਰਦੇ ਸੀ। ਉਹ ਜਦੋਂ ਆਰਾਮ ਕਰਦੇ ਸੀ ਤਾਂ ਧਰਤੀ ਤੇ ਲੇਟ ਕੇ ਨਹੀਂ ਆਰਾਮ ਕਰਦੇ ਸੀ। ਉਹ ਨਾ ਆਪਣੀ ਜਿਹੜੀ ਠੋਡੀ ਆ ਉਹਨੂੰ ਖੂੰਡੇ ਦੇ ਉੱਤੇ ਰੱਖ ਕੇ ਸਿੱਧੇ ਖੜੇ ਹੋ ਕੇ ਹੀ ਆਰਾਮ ਕਰਿਆ ਕਰਦੇ ਸੀ। ਇੱਕ ਦਿਨ ਚੋਰਾਂ ਨੇ ਉਹਨਾਂ ਤੇ ਵਾਰ ਕੀਤਾ ਤੇ ਉਹਨਾਂ ਦੀ ਗਰਦਨ ਵੱਢੀ ਗਈ। ਇਸੇ ਹੀ ਸਥਾਨ ਤੇ ਉੱਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਅਜਿਹੇ ਭਗਤ ਸੀਗੇ ਬਾਬਾ ਸਿੱਧ ਜੀ। ਅੱਜ ਇਸ ਜਗ੍ਹਾ ਦੇ ਉੱਤੇ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ। ਇਸ ਪਿੰਡ ਦੀ ਵੀ ਬਹੁਤ ਮਾਨਤਾ, ਬਾਹਰੋਂ ਵੀ ਸੰਗਤਾਂ ਬਹੁਤ ਆਉਂਦੀਆਂ ਨੇ। ਉਹਨਾਂ ਦੀਆਂ ਮਨੋਕਾਮਨਾ ਇਸ ਸਥਾਨ ਦੇ ਉੱਤੇ ਆ ਕੇ ਪੂਰੀਆਂ ਹੁੰਦੀਆਂ ਨੇ। ਬਾਬਾ ਸਿੱਧ ਜੀ ਦੀ ਯਾਦ ਦੇ ਵਿੱਚ ਇੱਥੇ ਸਮਾਗਮ ਵੀ ਕਰਵਾਏ ਜਾਂਦੇ ਨੇ। ਦਸਵੀਂ ਦਾ ਦਿਹਾੜਾ ਵੀ ਭਰਦਾ, ਦੀਵਾਲੀ ਨੂੰ ਵੀ ਇੱਥੇ ਵਿਸ਼ੇਸ਼ ਸਮਾਗਮ ਹੁੰਦੇ ਨੇ। ਇਹ ਆਲੇ ਦੁਆਲੇ ਸਾਰੀ ਬਿਲਡਿੰਗ ਤੁਸੀਂ ਦੇਖ ਰਹੇ ਹੋ। ਬਾਬਾ ਸਿੱਧ ਜੀ ਦੇ ਇੱਧਰਲੇ ਪਾਸੇ ਗੁਰੂ ਕਾ ਲੰਗਰ ਆ, ਸਾਹਮਣੇ ਵਾਲੇ ਪਾਸੇ ਲੈਬੋਰਟਰੀ ਆ ਜਿੱਥੇ ਆਪਾਂ ਪਹਿਲਾਂ ਸੀਗੇ, ਤੇ ਬਿਲਕੁਲ ਹੀ ਇਹਦੇ ਪਿੱਛੇ ਖੇਡ ਦਾ ਮੈਦਾਨ ਬਣਿਆ ਹੋਇਆ, ਉਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ। ਇਹ ਸਥਾਨ ਆ ਬਾਬਾ ਸਿੱਧ ਜੀ ਦਾ। ਬਾਕੀ ਆਓ ਅੱਗੇ ਹੁਣ ਆਪਾਂ ਪਿੰਡ ਦੇ ਅੰਦਰ ਚੱਲਦੇ ਹਾਂ ਤੇ ਅੰਦਰ ਜਿਹੜੇ ਸਥਾਨ ਬਣੇ ਹੋਏ ਨੇ ਸਿੰਘਾਂ ਸ਼ਹੀਦਾਂ ਦੇ, ਉਹ ਦੇਖਦੇ ਹਾਂ। ਬਾਕੀ ਇਸ ਸਥਾਨ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਉਸ ਤੋਂ ਪਹਿਲਾਂ ਇੱਥੇ ਇੱਕ ਬੋਰਡ ਦੇ ਉੱਤੇ ਇਸ ਨਗਰ ਦਾ ਸਾਰਾ ਇਤਿਹਾਸ ਆ ਜੋ ਬਹੁਤ ਸੁੰਦਰ ਲਿਖਿਆ ਹੋਇਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਮੈਂ ਇੱਥੇ ਫੋਟੋ ਵੀ ਅਟੈਚ ਕਰ ਦੂੰਗਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ ਇਸ ਪਿੰਡ ਦੇ ਮਾਣ ਮੱਤੇ ਇਤਿਹਾਸ ਨੂੰ, ਅਮਰ ਸ਼ਹੀਦ ਬਾਬਾ ਸਿੱਧ ਜੀ ਮਾਨ ਬਾਰੇ ਤੇ ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ ਤੇ ਜੋ ਉਹਨਾਂ ਦੇ ਵੰਸ਼ਜ ਸੀਗੇ ਉਹਨਾਂ ਬਾਰੇ ਵੀ, ਬਾਬਾ ਜੋਗਾ ਸਿੰਘ ਜੀ ਤੇ ਬਾਬਾ ਬੱਲਾ ਸਿੰਘ ਜੀ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਬਾਬਾ ਸਿੱਧ ਜੀ ਦੇ ਸਥਾਨ ਤੋਂ ਜਦੋਂ ਆਪਾਂ ਸੂਏ ਦੇ ਬਿਲਕੁਲ ਨਾਲੋਂ ਨਾਲ ਅੱਗੇ ਪਿੰਡ ਵਾਲੇ ਪਾਸੇ ਨੂੰ ਵੱਧਦੇ ਹਾਂ, ਤਾਂ ਆਪਾਂ ਨੂੰ ਸਾਹਮਣੇ ਵਾਲੇ ਪਾਸੇ ਹੀ ਘੁੱਗ ਵਸਿਆ ਨਗਰ ਸਲੌਦੀ ਸਿੰਘਾਂ ਦੀ ਦਿਖਾਈ ਦੇ ਜਾਂਦਾ। ਇਹ ਸੜਕ ਅੱਗੇ ਸਲੌਦੀ ਵੱਲ ਨੂੰ ਹੀ ਜਾ ਰਹੀ ਆ। ਅੱਗੇ ਆਪਾਂ ਪਿੰਡ ਦੇ ਵਿੱਚ ਜਿਹੜਾ ਸੋਹਣਾ ਗੇਟ ਬਣਿਆ ਹੋਇਆ ਉਹ ਦੇਖਾਂਗੇ ਤੇ ਉਸ ਤੋਂ ਬਾਅਦ ਚੱਲਾਂਗੇ ਅੰਦਰ, ਜੋ ਸਿੰਘਾਂ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ, ਯਾਦਗਾਰੀ ਸਥਾਨ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਤੁਸੀਂ ਦੇਖੋ ਪਿੰਡ ਸਲੌਦੀ ਸਿੰਘਾਂ ਦੀ, ਇੱਥੋਂ ਵੀ ਕਾਫੀ ਸਾਫ਼ ਦਿਖਦਾ। ਤੇ ਅੱਗੇ ਆਪਾਂ ਪਿੰਡ ਦੇ ਅੰਦਰ ਚੱਲਦੇ ਆਂ, ਦੇਖਦੇ ਆਂ ਸ਼ਹੀਦ ਬਾਬਾ ਆਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ ਦਾ ਸਥਾਨ ਤੇ ਹੋਰ ਸਿੰਘ ਸ਼ਹੀਦ ਜੋ ਹੋਏ ਨੇ, ਉਹਨਾਂ ਦੇ ਜੋ ਇੱਥੇ ਸਥਾਨ ਬਣੇ ਹੋਏ ਨੇ, ਉਹ ਦੇਖਦੇ ਆਂ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਸਤਨਾਮ ਸ਼੍ਰੀ ਵਾਹਿਗੁਰੂ। ਯਾਦਗਾਰੀ ਗੇਟ ਸ਼ਹੀਦ ਬਾਬਾ ਆਲੀ ਸਿੰਘ ਜੀ ਮਾਨ, ਸ਼ਹੀਦ ਬਾਬਾ ਮਾਲੀ ਸਿੰਘ ਜੀ ਮਾਨ, ਸਲੌਦੀ ਸਿੰਘਾਂ ਦੀ। 1716 ਈਸਵੀ ਦੇ ਵਿੱਚ ਇਹਨਾਂ ਮਹਾਨ ਸਿੰਘਾਂ ਦੀ ਸ਼ਹੀਦੀ ਹੁੰਦੀ ਆ। ਇਹ ਸਾਹਮਣੇ ਵਾਲੇ ਪਾਸੇ ਹੀ ਤੁਸੀਂ ਸੁੰਦਰ ਗੇਟ ਦੇਖ ਰਹੇ ਹੋ, ਜਿੱਥੇ ਸ਼ਹੀਦ ਬਾਬਾ ਬੱਲਾ ਸਿੰਘ ਜੀ ਤੇ ਸ਼ਹੀਦ ਬਾਬਾ ਜੋਗਾ ਸਿੰਘ ਜੀ, ਇਸ ਪਿੰਡ ਦੇ ਜੋ ਸਿੰਘ ਸ਼ਹੀਦ ਹੋਏ ਨੇ, ਮੁੱਖ ਰੂਪ 'ਚ ਉਹਨਾਂ ਦੇ ਨਾਮ ਨੇ ਜਿਹੜੇ ਬਹੁਤ ਸੋਹਣੇ ਲਿਖੇ ਹੋਏ ਨੇ। ਇਹੀ ਰਸਤਾ ਅੱਗੇ ਪਿੰਡ ਵੱਲ ਨੂੰ ਜਾਂਦਾ। ਜਿਵੇਂ ਆਪਾਂ ਲੋਕੇਸ਼ਨ ਦੀ ਗੱਲ ਕਰਦੇ ਸੀ, ਸਾਹਮਣੇ ਹੀ ਬੱਸ ਅੱਡਾ ਦੇਖ ਰਹੇ ਹੋ ਤੁਸੀਂ ਪਿੰਡ ਸਲੌਦੀ ਸਿੰਘਾਂ ਦੀ। ਆਪਾਂ ਪਹਿਲਾਂ ਇਸ ਪਾਸੇ ਤੋਂ ਆਏ ਆ। ਇਹ ਰਸਤਾ ਖੰਨੇ ਤੋਂ ਆ ਰਿਹਾ ਤੇ ਅੱਗੇ ਖਮਾਣੋ ਵਾਲੇ ਪਾਸੇ ਨੂੰ ਜਾ ਰਿਹਾ ਸੂਏ ਸੂਏ। ਇਹ ਇਸ ਪਿੰਡ ਦੀ ਲੋਕੇਸ਼ਨ ਆ। ਤੇ ਦੂਜੇ ਪਾਸਿਓਂ ਜੇ ਮੈਂ ਗੱਲ ਕਰਾਂ ਤਾਂ ਇਸ ਪਿੰਡ ਦੇ ਵਿੱਚ ਆਉਣ ਲਈ ਸਮਰਾਲਾ ਰੋਡ ਤੋਂ ਵੀ ਇੱਕ ਰਸਤਾ, ਜਿੱਧਰਲੀ ਸਾਈਡ ਖੰਨੇ ਦੇ ਵਿੱਚ ਏਐਸ ਕਾਲਜ ਬਣਿਆ ਹੋਇਆ, ਉੱਧਰ ਵੀ ਬਾਬਾ ਜੀ ਉਹਨਾਂ ਦੀ ਯਾਦਗਾਰੀ ਜੋ ਬੋਰਡ ਨੇ ਉਹ ਲਾਏ ਗਏ ਨੇ। ਇਹ ਵੀ ਇਸ ਪਿੰਡ ਦੇ ਵਿੱਚ ਦਾਖਲ ਹੋਣ ਲਈ ਜਿਹੜਾ ਰਸਤਾ ਉਹ ਬਣਿਆ ਹੋਇਆ। ਬਾਕੀ ਆਓ ਹੁਣ ਅੱਗੇ ਪਿੰਡ ਵੱਲ ਚੱਲਦੇ ਆਂ। ਇਹ ਉਹੀ ਸੁੰਦਰ ਯਾਦਗਾਰੀ ਗੇਟ ਜਿਹੜਾ ਆਪਾਂ ਪਹਿਲਾਂ ਦੇਖਿਆ ਸੀ, ਸ਼ਹੀਦ ਬਾਬਾ ਆਲੀ ਸਿੰਘ ਜੀ ਮਾਨ ਤੇ ਸ਼ਹੀਦ ਬਾਬਾ ਮਾਲੀ ਸਿੰਘ ਜੀ ਮਾਨ ਸਲੌਦੀ ਸਿੰਘਾਂ ਦੀ ਦਾ। ਗੇਟ ਦੇ ਅੰਦਰ ਜਿਵੇਂ ਹੀ ਆਪਾਂ ਵੜਦੇ ਆਂ ਤਾਂ ਆਪਾਂ ਨੂੰ ਕੁਝ ਇਸ ਤਰ੍ਹਾਂ ਦਾ ਪਿੰਡ ਦੇ ਅੰਦਰ ਜਾਂਦਾ ਰਸਤਾ ਦਿਖਾਈ ਦਿੰਦਾ। ਤੇ ਅੱਗੇ ਆਪਾਂ ਹੁਣ ਪਿੰਡ ਦੇ ਅੰਦਰ ਵਾਲੇ ਪਾਸੇ ਚੱਲਦੇ ਆਂ ਤੇ ਪਿੰਡ ਦੇ ਜੋ ਮਹਾਨ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਯਾਦਗਾਰਾਂ ਅੰਦਰ ਬਣੀਆਂ ਹੋਈਆਂ ਨੇ, ਉਹ ਦੇਖਦੇ ਆਂ, ਨਾਲੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆਂ। ਜਿਵੇਂ ਹੀ ਆਪਾਂ ਮੁੱਖ ਸੜਕ ਤੋਂ ਪਿੰਡ ਦੇ ਅੰਦਰ ਵਾਲੇ ਪਾਸੇ ਆਏ ਤਾਂ ਆਪਾਂ ਨੂੰ ਅੱਗੇ ਆ ਕੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ ਇਸ ਸੁੰਦਰ ਗੇਟ ਦੇ। ਯਾਦਗਾਰੀ ਇਤਿਹਾਸਿਕ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਆਲੀ ਸਿੰਘ ਜੀ ਅਤੇ ਬਾਬਾ ਮਾਲੀ ਸਿੰਘ ਜੀ, ਸਲੌਦੀ ਸਿੰਘਾਂ ਦੀ, ਸਿੰਘਾਂ ਪੱਤੀ। ਇਹ ਸਾਹਮਣੇ ਵਾਲੇ ਪਾਸੇ ਜੋ ਤੁਸੀਂ ਪੁਰਾਤਨ ਦਰਵਾਜ਼ਾ ਦੇਖ ਰਹੇ ਹੋ, ਬਿਲਕੁਲ ਹੀ ਉਹਦੇ ਨਾਲ ਯਾਦਗਾਰੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਧਰ ਵੀ ਚੱਲਾਂਗੇ। ਉਸ ਤੋਂ ਪਹਿਲਾਂ ਉਹਨਾਂ ਮਹਾਨ ਸਿੰਘ ਸੂਰਮਿਆਂ ਦੀਆਂ, ਜਰਨੈਲਾਂ ਦੀਆਂ ਇੱਥੇ ਸੋਹਣੀਆਂ ਜਿਹੜੀਆਂ ਆਕ੍ਰਿਤੀਆਂ ਨੇ, ਬੁੱਤਾਂ ਦੇ ਰੂਪ 'ਚ ਬਣਾਈਆਂ ਹੋਈਆਂ ਨੇ, ਤੁਹਾਡੀ ਵੀਡੀਓ ਸਕਰੀਨ ਤੇ ਨੇ, ਬਾਬਾ ਆਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ।
ਇਸੇ ਹੀ ਪਾਰਕ ਦੇ ਵਿੱਚ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁੰਦਰ ਬੁੱਤ ਆ ਜਿਹੜਾ ਉਹ ਬਣਾਇਆ ਗਿਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਬਾਕੀ ਅੱਗੇ ਹੁਣ ਆਪਾਂ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਵੱਧਦੇ ਹਾਂ ਤੇ ਬਾਬਾ ਆਲੀ ਸਿੰਘ ਤੇ ਬਾਬਾ ਮਾਲੀ ਸਿੰਘ ਜੀ ਬਾਰੇ ਜਾਣਕਾਰੀ ਜਿਹੜੀ ਤੁਹਾਡੇ ਨਾਲ ਉਹ ਸਾਂਝੀ ਕਰਦੇ ਹਾਂ। ਪਿੰਡ ਸਲੌਦੀ ਸਿੰਘਾਂ ਦੀ ਦੇ ਵਿੱਚ ਆ ਸੱਜਣੋ, ਆਪਾਂ ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਬਾਰੇ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਵੀਡੀਓ ਤੇ ਕਲਿੱਕ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੇ ਪਰਿਵਾਰ 'ਚ ਬੈਠ ਕੇ ਸੁਣਨੇ ਵਾਲੀ ਸਾਫ਼ ਸੁਥਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਹਾਡੇ ਨਾਲ ਕੋਈ ਨਵੀਂ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ Like ਕਰਿਓ, Share ਕਰਿਓ, channel ਨੂੰ ਕਰਿਓ Subscribe ਜੇ ਅਜੇ ਤੱਕ ਨਹੀਂ ਕੀਤਾ। ਆਪਾਂ ਪਿੰਡ ਸਿੰਘਾਂ ਦੀ ਸਲੌਦੀ 'ਚ ਆ, ਬਾਬਾ ਆਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਹੰਦ ਦੇ ਸੂਬੇਦਾਰ ਕੋਲੇ ਨੌਕਰੀ ਕਰਦੇ ਕਰਦੇ ਸਿੰਘਾਂ ਦੀ ਫੌਜ ਦੇ ਵਿੱਚ ਸ਼ਾਮਿਲ ਹੁੰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਚੱਪੜ ਚਿੜੀ ਦੇ ਸਥਾਨ ਦੇ ਉੱਤੇ ਆਪਣੇ ਜੌਹਰ ਦਿਖਾਉਂਦੇ ਨੇ ਤੇ ਸਰਹੰਦ ਨੂੰ ਫਤਿਹ ਕਰਦੇ ਨੇ। ਬਾਬਾ ਆਲੀ ਸਿੰਘ ਜੀ ਨੂੰ ਉੱਥੇ ਕਾਫੀ ਵੱਡਾ ਅਹੁਦਾ ਜਿਹੜਾ ਉਹ ਦਿੱਤਾ ਗਿਆ ਸੀ ਜਦੋਂ ਉੱਥੇ ਸਿੱਖ ਰਾਜ ਦੀ ਸਥਾਪਨਾ ਹੁੰਦੀ ਆ। ਇਹ ਇਤਿਹਾਸ ਆ ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਜੀ ਦਾ। ਚੱਪੜ ਚਿੜੀ ਦੇ ਵਿੱਚ ਸ਼ਹੀਦੀ ਸਮਾਰਕ ਬਣਿਆ, ਉੱਥੇ ਇਹਨਾਂ ਸਿੰਘਾਂ ਦੇ ਬਹੁਤ ਸੋਹਣੇ ਸਰੂਪ ਨੇ ਜਿਹੜੇ ਲਾਏ ਗਏ ਨੇ। ਤੁਹਾਡੀ ਵੀਡੀਓ ਸਕਰੀਨ ਦੇ ਉੱਤੇ ਲਿੰਕ ਸ਼ੋਅ ਕਰ ਗਿਆ। ਜੇ ਤੁਸੀਂ ਚੱਪੜ ਚਿੜੀ ਦੀ ਵੀਡੀਓ ਨਹੀਂ ਦੇਖੀ ਤਾਂ ਆਪਣੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ। ਆਪਾਂ ਇਸ ਸਮੇਂ ਸਲੌਦੀ ਸਿੰਘਾਂ ਦੀ ਦੇ ਵਿੱਚ ਆ। ਕਾਫੀ ਘੁੱਗ ਵਸਿਆ ਨਗਰ ਆ। ਇੱਥੋਂ ਤੋਂ ਅਨੇਕਾਂ ਸਿੰਘ ਸ਼ਹੀਦ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਵਡਮੁੱਲਾ ਯੋਗਦਾਨ ਦਿੱਤਾ। ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਉਹਨਾਂ ਚੋਂ ਇੱਕ ਸੀਗੇ। ਬਾਕੀ ਅੱਗੇ ਆਪਾਂ ਪਿੰਡ ਦੇ ਅੰਦਰ ਜਾਵਾਂਗੇ, ਦੇਖਾਂਗੇ ਇੱਕ ਇੱਥੇ ਬਰੋਟਾ ਜਿੱਥੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੀਆਂ ਖੱਲਾਂ ਲਾਹੀਆਂ ਗਈਆਂ ਸੀ। ਇਤਿਹਾਸ ਦੇ ਵਿੱਚ ਅਜਿਹਾ ਜ਼ਿਕਰ ਸੁਣਦੇ ਹਾਂ। ਇਹ ਨਗਰ ਕੋਈ ਬਹੁਤਾ ਦੂਰ ਨਹੀਂ, ਖੰਨੇ ਦੇ ਬਿਲਕੁਲ ਨਾਲੋਂ ਨਾਲ ਵਸਿਆ ਹੋਇਆ, ਪਰ ਕਈ ਵਾਰ ਆਪਣੀ ਨਜ਼ਰ ਤੋਂ ਖੁੱਸਿਆ ਰਹਿ ਜਾਂਦਾ, ਆਪਾਂ ਨੂੰ ਅਜਿਹੀ ਜਾਣਕਾਰੀ ਬਾਰੇ ਨਹੀਂ ਜਾਣਕਾਰੀ ਹੁੰਦੀ ਪੂਰੀ। ਮੈਂ ਇਸ ਵੀਡੀਓ ਦੇ ਜ਼ਰੀਏ ਕੋਸ਼ਿਸ਼ ਕਰ ਰਿਹਾ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਦੀ। ਫਿਰ ਵੀ ਜੇ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਜਾਵੇ ਜਾਂ ਇਤਿਹਾਸ ਦੱਸਣ ਸਮੇਂ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਜਾਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਅੱਗੇ ਤੋਂ ਸੁਮੱਤ ਬਖਸ਼ਣ। ਬਾਕੀ ਅੱਗੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਜਿਹੜੀਆਂ ਸੁੰਦਰ ਇਮਾਰਤਾਂ ਇੱਥੇ ਹੋਰ ਬਣੀਆਂ ਨੇ, ਦਰਬਾਰ ਸਾਹਿਬ, ਲੰਗਰ ਹਾਲ ਤੇ ਬਾਕੀ ਸਿੰਘਾਂ ਦੀਆਂ ਯਾਦਗਾਰਾਂ, ਉਹ ਦੇਖਦੇ ਹਾਂ।
ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਪੁਰਾਤਨ ਮੁੱਖ ਦਰਵਾਜ਼ਾ ਸਿੰਘਾ ਪੱਤੀ ਸਲੌਦੀ ਸਿੰਘਾਂ ਦੀ ਦੇ ਆਪਾਂ ਨੂੰ ਦੀਦਾਰੇ ਹੋ ਰਹੇ ਨੇ। ਸਾਹਮਣੇ ਵਾਲੇ ਪਾਸੇ ਬਹੁਤ ਸੁੰਦਰ, ਜਿਵੇਂ ਕਿਲੇ ਦਾ ਦਰਵਾਜ਼ਾ ਹੁੰਦਾ, ਉਦਾਂ ਦਾ ਇੱਕ ਦਰਵਾਜ਼ਾ ਬਣਾਇਆ ਗਿਆ। ਬਿਲਕੁਲ ਹੀ ਉਹਦੇ ਨਾਲ ਬਾਬਾ ਆਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ ਮਾਨ, ਉਹਨਾਂ ਦੀ ਯਾਦਗਾਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਮਹਾਰਾਜ ਪ੍ਰਕਾਸ਼ ਨੇ ਅੰਦਰ। ਆਓ ਅੰਦਰ ਆਪਾਂ ਪਹਿਲਾਂ ਨਮਸਕਾਰ ਕਰਦੇ ਹਾਂ, ਬਾਕੀ ਗੱਲਬਾਤ ਤੁਹਾਡੇ ਨਾਲ ਬਾਅਦ 'ਚ ਸਾਂਝੀ ਕਰਦੇ ਹਾਂ।
ਬਹੁਤ ਸੋਹਣਾ ਸਜਿਆ ਹੋਇਆ ਦਰਬਾਰ ਸਾਹਿਬ ਤੁਹਾਡੀ ਵੀਡੀਓ ਸਕਰੀਨ ਤੇ ਆ। ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਗੁਰਦੁਆਰਾ ਸਾਹਿਬ ਪਿੰਡ ਸਲੌਦੀ ਦਾ। ਇੱਥੇ ਹਰ ਰੋਜ਼ ਗੁਰਬਾਣੀ, ਨਿਤਨੇਮ ਪਾਠ ਨੇ ਜਿਹੜੇ ਉਹ ਹੁੰਦੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣੇ ਸ਼ਸਤਰ ਵੀ ਸਜਾਏ ਹੋਏ ਨੇ ਸਿੰਘ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ, ਤੇ ਬਾਕੀ ਹੋਰ ਗੁਰਮਤਿ ਦਿਹਾੜੇ ਨੇ ਜੋ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਚੇਚੇ ਤੌਰ ਤੇ ਮਨਾਏ ਜਾਂਦੇ ਨੇ।
ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਹੀ ਚੱਪੜ ਚਿੜੀ ਦਾ ਜੋ ਯੁੱਧ ਹੋਇਆ ਸੀ, ਉਹਦੀ ਮੂੰਹ ਬੋਲਦੀ ਤਸਵੀਰ ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਉਸ ਤੋਂ ਬਾਅਦ ਜਦੋਂ ਬਾਬਾ ਆਲੀ ਸਿੰਘ ਜੀ ਨੂੰ ਬਾਬਾ ਬਾਜ ਸਿੰਘ ਜੀ ਦੇ ਨਾਲ ਸੂਬੇਦਾਰ ਦਾ ਅਹੁਦਾ ਦਿੱਤਾ ਗਿਆ ਸਰਹੰਦ ਦੇ ਵਿੱਚ, ਉਸ ਸਮੇਂ ਦਾ ਬਿਰਤਾਂਤ ਤੁਹਾਡੀ ਵੀਡੀਓ ਸਕਰੀਨ ਤੇ ਆ। ਪੁਰਾਤਨ ਮੁੱਖ ਦਰਵਾਜ਼ਾ ਦੇਖ ਰਹੇ ਆ, ਜਿਹੜਾ ਗੁਰਦੁਆਰਾ ਸਾਹਿਬ ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਜੀ ਦੇ ਬਿਲਕੁਲ ਹੀ ਨਾਲੋਂ ਨਾਲ ਬਣਿਆ ਹੋਇਆ। ਇੱਥੇ ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਾਂ। ਪੰਜਾਬ ਦੇ ਵਿੱਚ ਮਕਬੂਲ ਗੋਤਾਂ ਦੇ ਵਿੱਚੋਂ ਮਾਨ ਗੋਤ ਬਹੁਤ ਮਸ਼ਹੂਰ ਆ। ਮਾਨ ਗੋਤ ਦਾ ਜੋ ਮੁੱਖ ਪਿੰਡ ਆ ਪੰਜਾਬ ਦੇ ਵਿੱਚ, ਉਹ ਸਲੌਦੀ ਸਿੰਘਾਂ ਦੀ ਆ। ਇਸ ਪਿੰਡ ਤੋਂ ਹੀ ਮਾਨ ਗੋਤ ਦੇ ਜੋ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੁਣ ਜਾ ਵਸੇ ਨੇ ਵਸਿੰਦੇ, ਇੱਥੋਂ ਹੀ ਉਹਨਾਂ ਦੇ ਬਜ਼ੁਰਗ ਸੀਗੇ ਜਿਹੜੇ ਉਹ ਹੋਏ ਨੇ। ਤੇ ਹੁਣੇ ਜਿਵੇਂ ਕਿਸਾਨੀ ਮੋਰਚਾ ਹੋ ਕੇ ਹਟਿਆ, ਇਸੇ ਹੀ ਪਿੰਡ ਦੇ ਵਿੱਚ ਅਨੇਕਾਂ ਅਜਿਹੇ ਸਿੰਘ ਸੂਰਮੇ ਹੋਏ ਨੇ ਜਿਨ੍ਹਾਂ ਨੇ ਅਲੱਗ-ਅਲੱਗ ਮੌਕੇ ਤੇ ਜੋ ਧਰਮ ਯੁੱਧ ਮੋਰਚੇ ਜਾਂ ਹੋਰ ਮੋਰਚੇ ਹੋਏ ਨੇ, ਉਹਨਾਂ ਦੇ ਵਿੱਚ ਆਪਣਾ ਹਿੱਸਾ ਦਿੱਤਾ। ਉਹਦੀ ਉਦਾਹਰਣ ਆਪਾਂ ਨੂੰ ਮਿਲ ਜਾਂਦੀ ਆ ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਨੂੰ ਕਈ ਵਾਰ ਫਤਿਹ ਕੀਤਾ। ਉਹਨਾਂ ਨੇ ਜੋ ਜਥਾ ਦਿੱਲੀ ਵੱਲ ਨੂੰ ਰਵਾਨਾ ਕੀਤਾ ਸੀ, ਉਹਦੇ ਵਿੱਚ ਜ਼ਿਆਦਾਤਰ ਗਿਣਤੀ ਇਸੇ ਪਿੰਡ ਦੇ ਸਿੰਘਾਂ ਦੀ ਸੀ। ਇੱਥੋਂ ਹੀ ਰਵਾਨਗੀ ਹੋਈ ਸੀ ਉਸ ਜਥੇ ਦੀ ਜਿਸ ਨੇ ਦਿੱਲੀ ਨੂੰ ਫਤਿਹ ਕੀਤਾ ਸੀ। ਗਿਣਤੀ ਦੀ ਗੱਲ ਕਰੀਏ ਤਾਂ ਲਗਭਗ 30,000 ਸਿੰਘਾਂ ਦਾ ਉਹ ਜਥਾ ਸੀ। ਬਾਬਾ ਬਘੇਲ ਸਿੰਘ ਜੀ ਨੇ ਕਈ ਵਾਰ ਦਿੱਲੀ ਨੂੰ ਫਤਿਹ ਕੀਤਾ। ਦਿੱਲੀ ਨੂੰ ਫਤਿਹ ਕਰਨ ਦਾ ਸਿਹਰਾ ਜ਼ਿਆਦਾਤਰ ਜੋ ਸਿੰਘ ਉਹਦੇ ਵਿੱਚ ਸ਼ਾਮਿਲ ਸੀ, ਉਹ ਇਸੇ ਹੀ ਨਗਰ ਪਿੰਡ ਸਲੌਦੀ ਸਿੰਘਾਂ ਦੀ ਤੋਂ ਸਨ। ਇਹ ਵੀ ਇਸ ਨਗਰ ਦੀ ਇੱਕ ਅਲੱਗ ਮਹਾਨਤਾ ਜਾਂ ਵਿਸ਼ੇਸ਼ਤਾ। ਬਹੁਤ ਹੀ ਸੋਹਣਾ ਇਹ ਜਗ੍ਹਾ ਬਣੀ ਹੋਈ ਆ। ਇੱਥੇ ਬੈਠਣ ਲਈ ਸੱਥ ਤੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਸੁੰਦਰ ਬਰਾਂਡਾ, ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਇਤਿਹਾਸਿਕ ਸਥਾਨ ਬਾਬਾ ਆਲੀ ਸਿੰਘ ਜੀ ਮਾਨ ਤੇ ਬਾਬਾ ਮਾਲੀ ਸਿੰਘ ਜੀ ਮਾਨ ਪਿੰਡ ਸਲੌਦੀ ਸਿੰਘਾਂ ਦੀ ਦਾ ਬੋਰਡ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਲਾਇਆ ਹੋਇਆ। ਤੁਹਾਡੀ ਵੀਡੀਓ ਸਕਰੀਨ ਤੇ ਆ, ਰੋਕ ਕੇ ਪੜ੍ਹ ਵੀ ਸਕਦੇ ਹੋ। ਇੱਥੇ ਹਰ ਸਾਲ 9, 10, 11 ਮਾਰਚ ਨੂੰ ਵੱਡੀ ਸ਼ਰਧਾ ਦੇ ਨਾਲ ਬਾਬਾ ਆਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ ਦਾ ਜੋ ਦਿਹਾੜਾ, ਸਾਲਾਨਾ ਸ਼ਹੀਦੀ ਜੋੜ ਮੇਲਾ ਜਿਹਨੂੰ ਕਹਿੰਦੇ ਨੇ, ਉਹ ਮਨਾਇਆ ਜਾਂਦਾ। ਬਾਕੀ ਗੁਰਦੁਆਰਾ ਸਾਹਿਬ ਤੋਂ ਹੁਣ ਆਪਾਂ ਅੰਦਰ ਜਿਹੜੀਆਂ ਗਲੀਆਂ ਨੇ ਉਹਨਾਂ ਦੇ ਵਿੱਚ ਹੋ ਗਏ ਆ, ਕਿਉਂਕਿ ਦੱਸਿਆ ਕਿ ਜਿਹੜਾ ਸ਼ਹੀਦਾਂ ਵਾਲਾ ਬਰੋਟਾ ਉਹ ਅੰਦਰ ਜਾ ਕੇ ਬਣਿਆ ਹੋਇਆ, ਆਪਾਂ ਨੂੰ ਇਸੇ ਰਸਤੇ ਤੋਂ ਜਾਣਾ ਪੈਣਾ। ਸਾਹਮਣੇ ਵਾਲੇ ਪਾਸੇ ਜੋ ਬਰੋਟੇ ਦਾ ਦਰਖਤ ਤੁਸੀਂ ਦੇਖ ਰਹੇ ਹੋ, ਉਹੀ ਸਿੰਘ ਸ਼ਹੀਦਾਂ ਦੀ ਜਗ੍ਹਾ, ਉਹੀ ਸਿੰਘ ਸ਼ਹੀਦਾਂ ਦਾ ਸਥਾਨ ਜਿੱਥੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਸਿੰਘ ਸ਼ਹੀਦ ਬਾਬਾ ਬਰੋਟੇ ਵਾਲੇ ਇਸ ਜਗ੍ਹਾ ਨੂੰ ਇਸ ਨਾਮ ਨਾਲ ਯਾਦ ਕੀਤਾ ਜਾਂਦਾ। ਇਹ ਸਾਹਮਣੇ ਵਾਲੇ ਪਾਸੇ ਹੀ ਆ ਉਹ ਸਥਾਨ ਤੇ ਇਹ ਯਾਦਗਾਰ ਬਣੀ ਹੋਈ ਆ। ਇਸ ਸਮੇਂ ਆਪਾਂ ਬਾਬੇ ਬਰੋਟੇ ਵਾਲੇ ਸ਼ਹੀਦਾਂ ਕੋਲੇ ਆ, ਪਿੰਡ ਸਲੌਦੀ ਸਿੰਘਾਂ ਦੀ, ਜਿੱਥੇ ਬਾਬਾ ਬੱਲਾ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਉਹਨਾਂ ਦੀ ਯਾਦਗਾਰ ਸਥਾਨ ਇੱਥੇ ਬਣਿਆ ਹੋਇਆ। ਪਿੰਡ ਦੀਆਂ ਸੰਗਤਾਂ ਹੋਰ ਗੁਰੂ ਘਰਾਂ 'ਚ ਨਤਮਸਤਕ ਹੋਣ ਦੇ ਨਾਲ ਨਾਲ ਇਸ ਸਥਾਨ ਤੇ ਵੀ ਨਤਮਸਤਕ ਹੁੰਦੀਆਂ ਨੇ। ਇਹ ਆ ਉਹ ਵੱਡਾ ਤੇ ਵਿਸ਼ਾਲ ਦਰਖਤ ਬਰੋਟੇ ਦਾ, ਜਿੱਥੇ ਉਹਨਾਂ ਸਿੰਘਾਂ ਨੂੰ ਲਟਕਾ ਕੇ ਉਹਨਾਂ ਦੀਆਂ ਖੱਲਾਂ ਲਾਹੀਆਂ ਗਈਆਂ, ਅਜਿਹਾ ਇਤਿਹਾਸ ਦੇ ਵਿੱਚ ਆਪਾਂ ਨੂੰ ਜ਼ਿਕਰ ਮਿਲਦਾ। ਬਾਬਾ ਬੱਲਾ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ, ਇਹ ਸਿੰਘ ਵੀ ਇਸੇ ਨਗਰ ਤੋਂ ਹੋਏ ਨੇ, ਸਲੌਦੀ ਸਿੰਘਾਂ ਦੀ ਤੋਂ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। Like ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ। ਬਾਬਾ ਜੋਗਾ ਸਿੰਘ ਤੇ ਬਾਬਾ ਬੱਲਾ ਸਿੰਘ ਦੇ ਇਤਿਹਾਸਕ ਸਥਾਨ ਨੂੰ ਦੇਖ ਰਹੇ ਹਾਂ ਆਪਾਂ, ਜਿੱਥੇ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਯਾਦਗਾਰ ਆ, ਬਹੁਤ ਸੰਭਾਲ ਕੇ ਰੱਖੀ ਗਈ ਆ। ਕਾਫੀ ਸੁੰਦਰ ਇਹ ਜਿਹੜੀ ਜਗ੍ਹਾ ਬਣਾਈ ਹੋਈ ਆ। ਇੱਥੇ ਇੱਕ ਖੂਹ ਵੀ ਆ, ਉਹਨੂੰ ਵੀ ਕਾਫੀ ਵਧੀਆ ਢੰਗ ਨਾਲ ਜਿਹੜਾ ਰੈਨੋਵੇਟ ਕੀਤਾ ਗਿਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਮੈਂ ਸੋਚਿਆ ਇਹ ਵੀ ਤੁਹਾਨੂੰ ਦਿਖਾਵਾਂ, ਪਿੰਡ ਦੀ ਇਸ ਜਗ੍ਹਾ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਂਦਾ। ਬੈਠਣ ਲਈ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਬਾਕੀ ਪਿੰਡ ਦੇ ਵਿੱਚ ਕਾਫੀ ਸੁੰਦਰ ਗਲੀਆਂ ਤੇ ਕਾਫੀ ਪੁਰਾਣੇ ਘਰ ਨੇ ਜਿਹੜੇ ਉਹ ਸਾਂਭ ਕੇ ਰੱਖੇ ਹੋਏ ਆ। ਪਿੰਡ ਦੇ ਵਿੱਚ ਜਿਵੇਂ ਮੈਂ ਦੇਖ ਰਿਹਾ ਸੀ, ਕਾਫੀ ਸੁੰਦਰ ਇਮਾਰਤਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਖੂਹ ਵੀ ਬਣੇ ਹੋਏ ਆ, ਬੈਠਣ ਲਈ ਬਹੁਤ ਸੋਹਣਾ ਇੱਥੇ ਪ੍ਰਬੰਧ ਵੀ ਆ। ਜਿਵੇਂ ਆ ਤਿੰਨ ਮਿੱਤਰ ਮਿਲੇ ਨੇ ਆਪਾਂ ਨੂੰ, ਅਮਨਦੀਪ, ਲਵਪ੍ਰੀਤ ਤੇ ਬਰਿੰਦਰ। ਹੈਲੋ ਤਾਂ ਕਰ ਲਓ, ਤੁਹਾਡੀ ਵੀਡੀਓ ਆ ਜਾਣੀ ਆ, ਤੁਸੀਂ YouTube ਤੇ ਜਾ ਕੇ ਜ਼ਰੂਰ ਦੇਖਿਓ, ਹਨਾ। ਇਹ ਸੁੰਦਰ ਖੂਹ ਕੋਲੇ ਬੈਠੇ ਇਹ ਆਪਣੀਆਂ ਛੁੱਟੀਆਂ ਦਾ ਲੁਤਫ ਲੈ ਰਹੇ ਨੇ, ਛੁੱਟੀਆਂ ਹੋਈਆਂ ਹੋਈਆਂ ਨੇ ਬੱਚਿਆਂ ਨੂੰ। ਬਾਕੀ ਇਹ ਇਤਿਹਾਸਕ ਵੀਡੀਓ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਸ਼ੇਅਰ ਕਰਿਓ। ਵੀਡੀਓ ਦੇ ਪਿਛਲੇ ਭਾਗ 'ਚ ਜਿਵੇਂ ਆਪਾਂ ਦੇਖ ਚੁੱਕੇ ਹਾਂ, ਸ਼ਹੀਦ ਬਾਬਾ ਆਲੀ ਸਿੰਘ ਜੀ ਮਾਨ ਤੇ ਸ਼ਹੀਦ ਬਾਬਾ ਮਾਲੀ ਸਿੰਘ ਜੀ ਮਾਨ ਜੀ ਨੇ ਕਿਵੇਂ ਚੱਪੜਚਿੜੀ ਦੇ ਮੈਦਾਨ 'ਚ ਮੁਗਲਾਂ ਦੀ ਇੱਟ ਨਾਲ ਇੱਟ ਖੜਕਾ ਕੇ ਸਿੱਖ ਰਾਜ ਦੀ ਸਥਾਪਨਾ ਕੀਤੀ ਆ ਸਰਹੰਦ ਆ ਕੇ, ਤੇ ਉੱਥੇ ਉਹਨਾਂ ਨੂੰ ਵੱਡਾ ਅਹੁਦਾ ਮਿਲਿਆ। ਪਿੰਡ ਦੇ ਅੱਡੇ ਤੇ ਆ ਸੱਜਣੋ, ਇੱਕ ਠੰਡੇ ਮਿੱਠੇ ਜਲ ਦੀ ਛਬੀਲ ਦਾ ਪ੍ਰਬੰਧ ਪਿੰਡ ਦੇ ਸਾਰੇ ਸੱਜਣਾਂ ਦੇ ਸਹਿਯੋਗ ਨਾਲ ਇੱਥੇ ਕਰਿਆ ਹੋਇਆ। ਤੁਹਾਡੀ ਵੀਡੀਓ ਸਕਰੀਨ ਤੇ ਆ, ਆਉਂਦੀ ਜਾਂਦੀ ਸੰਗਤ ਨੂੰ ਠੰਡਾ ਜਲ ਛਕਾ ਰਹੇ ਨੇ ਤੇ ਗੁਰੂ ਘਰ ਦੀ ਜਿਹੜੀ ਸੇਵਾ ਉਹ ਅਥਾਹ ਪਿਆਰ ਤੇ ਸ਼ਰਧਾ ਨਾਲ ਨਿਭਾ ਰਹੇ ਨੇ। ਇਹ ਸੀ ਪਿੰਡ ਸਲੌਦੀ ਸਿੰਘਾਂ ਦੀ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਸਲੌਦੀ ਸਿੰਘਾਂ ਦੀ ਬਾਰੇ ਜਾਣਕਾਰੀ ਆ ਜਿਹੜੀ ਉਹ ਮੇਰੇ ਨਾਲ ਹਾਸਲ ਕੀਤੀ ਆ। ਮੈਂ ਕੋਸ਼ਿਸ਼ ਕੀਤੀ ਆ ਤੁਹਾਨੂੰ ਪਿੰਡ ਸਲੌਦੀ ਸਿੰਘਾਂ ਦੀ ਬਾਰੇ ਜਾਣਕਾਰੀ ਦੇਣ ਦੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਸਾਫ਼ ਸੁਥਰੀ ਗੱਲਬਾਤ ਨਾਲ ਤੁਹਾਡੇ ਤੱਕ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰਿਓ ਲਾਈਕ ਜੇ ਅਜੇ ਤੱਕ ਨਹੀਂ ਕੀਤਾ। ਇਸ ਵੀਡੀਓ ਦੇ ਵਿੱਚ ਆਪਾਂ ਉਸ ਮਹਾਨ ਨਗਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ ਜਿਹਨੇ ਸਿੱਖ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣਾ ਨਾਮ ਸੁਨਹਿਰੀ ਅੱਖਰਾਂ 'ਚ ਦਰਜ ਕਰਵਾਇਆ, ਪਿੰਡ ਸਲੌਦੀ ਸਿੰਘਾਂ ਦੀ। ਬਾਕੀ ਇਹ ਵੀਡੀਓ ਇਸ ਪਿੰਡ ਦੇ ਸੱਜਣਾਂ ਤੱਕ ਵੀ ਪਹੁੰਚ ਜੂਗੀ, ਤੁਹਾਡਾ ਵੀ ਫਰਜ਼ ਆ ਸ਼ੇਅਰ ਕਰਨਾ। ਜਿਵੇਂ ਇਸੇ ਨਗਰ ਤੋਂ ਮੇਰੇ ਬਹੁਤ ਸਾਰੇ ਮਿੱਤਰ ਨੇ, ਜਤਿੰਦਰ ਆ, ਸਾਡਾ ਕਾਲਾ ਭਰਾ ਹਰਵਿੰਦਰ ਇਸ ਟਾਈਮ ਇੰਗਲੈਂਡ ਦੀ ਧਰਤੀ ਤੇ ਬੈਠਾ, ਹੋਰ ਵੀ ਬੜੇ ਸਾਰੇ ਸੱਜਣ ਮਿੱਤਰ ਨੇ ਜਿਹੜੇ ਇਸ ਨਗਰ ਤੋਂ ਮੇਰੇ ਨਾਲ ਪੜ੍ਹਦੇ ਵੀ ਰਹੇ ਆ ਤੇ ਵਿਚਰਦੇ ਰਹੇ ਆ। ਉਹਨਾਂ ਤੱਕ ਇਹ ਵੀਡੀਓ ਪਹੁੰਚ ਜੂਗੀ, ਆਪਣਾ ਫਰਜ਼ ਸ਼ੇਅਰ ਕਰਕੇ ਜਰੂਰ ਨਿਭਾਇਓ। ਧੰਨਵਾਦ।